Amritsar ਗੋਪਾਲ ਮੰਦਿਰ ਤੋਂ ਹਰਿਮੰਦਰੁ ਨੂੰ ਜਾਣ ਵਾਲੀ ਸੜਕ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ ਅਤੇ ਆਸ-ਪਾਸ ਗੰਦਗੀ ਭਰਿਆ ਮਾਹੌਲ ਹੈ। ਉੱਥੋਂ ਦੇ ਰਹਿਣ ਵਾਲੇ ਇਲਾਕਾ ਨਿਵਾਸੀਆਂ ਨੇ ਆਖਿਆ ਹੈ ਕਿ ਨਗਰ ਨਿਗਮ ਵੱਲੋਂ ਜੋ ਗੱਡੀਆਂ ਕੂੜੇ ਨੂੰ ਲਿਫਟ ਕਰਦੀਆਂ ਹਨ, ਉਹ ਨਹੀਂ ਆ ਰਹੀਆਂ, ਜਿਸ ਕਾਰਨ ਇਲਾਕੇ ਦੇ ਲੋਕ ਘਰਾਂ ਦਾ ਕੂੜਾ ਇੱਥੇ ਸੁੱਟ ਦਿੰਦੇ ਹਨ ਅਤੇ ਸਾਹਮਣੇ ਹੀ ਮੰਦਿਰ ਹੈ। ਸੋ ਨਗਰ ਨਿਗਮ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਸ਼ਹਿਰ ਵਿੱਚ ਜਿੱਥੇ ਵੀ ਕੂੜੇ ਦੇ ਢੇਰ ਹਨ, ਉਹਨਾਂ ਨੂੰ ਹਟਵਾਉਣਾ ਚਾਹੀਦਾ ਹੈ ਤਾਂ ਜੋ ਸ਼ਹਿਰ ਵਾਸੀਆਂ ਨੂੰ ਗੰਦਗੀ ਭਰੇ ਮਾਹੌਲ ਤੋਂ ਨਿਜਾਤ ਮਿਲ ਸਕੇ।
ਇਸ ਵਕਤ ਅਸੀਂ ਗੋਪਾਲ ਮੰਦਿਰ ਇੱਕ ਪਾਸੇ ਤੇ ਇੱਕ ਪਾਸੇ ਹਰੀ ਮੰਦਿਰ, ਉਸ ਲੇਨ 'ਚ ਮੌਜੂਦ ਹਾਂ ਮਜੀਠਾ ਰੋਡ ਤੇ, ਤੇ ਕਾਫੀ ਵਿਅਸਤ ਰਹਿੰਦਾ ਇਹ ਏਰੀਆ, ਰਿਹਾਇਸ਼ ਵੀ ਹੈ, ਦੁਕਾਨਦਾਰ ਵੀ ਨੇ, ਪਰ ਉਹੀ ਗੱਲ ਕਿ ਕੂੜੇ ਦੇ ਢੇਰ, ਜਿਹੜੇ ਕੁੱਤੇ ਨੇ ਉਹ ਕੂੜੇ ਨੂੰ ਖਿਲਾਰ ਵੀ ਰਹੇ ਨੇ। ਤੇ ਇਹ ਕੂੜਾ ਜਿਹੜਾ ਹੈ ਉਹ ਕੌਣ ਸੁੱਟਦਾ ਹੈ? ਇਹ ਕੂੜਾ ਦੁਕਾਨਾਂ ਦਾ ਹੈ ਜਾਂ ਘਰਾਂ ਦਾ ਹੈ? ਕੂੜੇ ਦਾ ਢੇਰ ਜਿਹੜਾ ਸੜਕ ਦੇ ਕਿਨਾਰੇ ਲੱਗਾ ਹੈ, ਸਾਹਮਣੇ ਹੀ ਹਰੀ ਮੰਦਿਰ ਹੈ। ਸੋ ਜਦੋਂ ਲੋਕ ਮੰਦਿਰ ਜਾਂਦੇ ਨੇ ਤਾਂ ਉਹਨਾਂ ਦੀ ਅੱਧੀ ਆਸਥਾ ਜਿਹੜੀ ਹੈ ਤੇ ਉਹ ਤੇ ਕੂੜਾ ਦੇਖ ਕੇ ਹੀ ਖਤਮ ਹੋ ਜਾਂਦੀ ਹੈ। ਸੋ ਮੰਦਰਾਂ ਦੇ ਲਾਗੇ ਵੀ ਕੂੜੇ ਦੇ ਢੇਰ ਲੱਗਣੇ ਹੁਣ ਸ਼ੁਰੂ ਹੋ ਚੁੱਕੇ ਨੇ ਤੇ ਜਿਹੜੇ ਕਿ ਨਹੀਂ ਲੱਗਣੇ ਚਾਹੀਦੇ। ਸੋ ਸਾਡੇ ਨਾਲ ਇਸ ਵਕਤ ਇੱਥੇ ਦੁਕਾਨਦਾਰ ਵੀ ਮੌਜੂਦ ਨੇ, ਇਲਾਕਾ ਵਾਸੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਭਾਜੀ, ਕੌਣ ਸੁ- ਸੁੱਟਦਾ ਹੈ ਕੂੜਾ, ਕਿਹਨਾਂ ਦਾ ਇਹ ਕੂੜਾ ਹੈ?
ਭਾਜੀ, ਆ ਨਾ ਕੁਛ ਗਲੀ ਵਾਲੇ ਵੀ ਸੁੱਟ ਦਿੰਦੇ ਹੈਗੇ ਕੂੜਾ ਅਤੇ ਪਲੱਸ ਕੁਛ ਟਰਾਲੀਆਂ ਵੀ ਨਹੀਂ ਆ ਰਹੀ ਹੈਗੀਆਂ, ਅਤੇ ਜਿਸ ਤਰ੍ਹਾਂ ਕੂੜੇ ਦੀ ਇੱਕ ਦੋ ਲਿਫਾਫੇ ਜਦੋਂ ਰੱਖੇ ਜਾਂਦੇ ਹੈਗੇ ਇੱਥੇ, ਫਿਰ ਆਂਦ ਫਿਰ ਜਿਹੜੇ ਰੋਡ ਵਾਲੇ ਵੀ ਹੁੰਦੇ, ਉਹ ਵੀ ਯਾਨੀ ਕਿ ਕੂੜਾ ਸੁੱਟਣਾ ਸ਼ੁਰੂ ਹੋ ਜਾਂਦੇ। ਹੌਲੀ ਹੌਲੀ ਕਰਕੇ ਦੋ ਦਿਨਾਂ ਵਿੱਚ ਆਹ ਕੂੜਾ ਦਾ ਢੇਰ ਬਣ ਜਾਂਦਾ ਗਾ ਇੱਥੇ। ਕੁਛ ਗਲੀ ਵਾਲੇ ਕਾਫੀ ਹੱਦ ਤੱਕ ਸੁੱਟਦੇ ਹੈਗੇ, ਕਿਉਂਕਿ ਉਹਨਾਂ ਦਾ ਉਹ ਵੀ ਉਹ ਵੀ ਕੀ ਕਰਨ, ਟਰਾਲੀਆਂ ਨਹੀਂ ਆਉਂਦੀਆਂ ਹੈਗੀਆਂ। ਕੁਛ ਹਰ ਪਾਸੇ ਕੂੜੇ ਦਾ ਢੇਰ ਗਲੀ ਮੁਹੱਲੇ ਆਪਣੇ ਸ਼ਹਿਰ ਵਿੱਚ ਲੱਗਿਆ ਹੀ ਹੋਇਆ ਤਕਰੀਬਨ।
ਤੇ ਕੀ ਕਹਿਣਾ ਚਾਹੋਗੇ ਕਿ ਚੰਗੇ ਲੱਗਦੇ ਨੇ ਕੂੜੇ ਦੇ ਢੇਰ ਇਸ ਤਰ੍ਹਾਂ ਪਏ ਇੱਥੇ?
ਭਾਜੀ ਦੇਖੋ, ਸਾਫ਼ ਸਫਾਈ ਤੋਂ ਹਰ ਕੋਈ ਮ ਮੰਗਦਾ ਹੈਗਾ। ਕੁਛ ਸਾਡੇ ਲੋਕਾਂ ਨੂੰ ਵੀ ਚਲੋ ਚ ਚਾਹੀਦਾ ਹੈਗਾ ਵੀ ਆਹ ਕੂੜੇ ਦੇ ਢੇਰ ਨਹੀਂ ਲ ਲਾਉਣੇ ਚਾਹੀਦੇ, ਪਰ ਪਿੱਛੋਂ ਟਰਾਲੀ ਨਹੀਂ ਆਉਂਦੀ ਹੈਗੀ ਆ ਕਾਰਪੋਰੇਸ਼ਨ ਤੋਂ, ਅਸ ਮੈਨੇ ਆ ਰਹੇ ਨਹੀਂ ਗੇ, ਅਤੇ ਉਹਦੇ ਕਰਕੇ ਲੋਕ ਫਿਰ ਵੀ ਇੱਥੇ ਸੁੱਟ ਦਿੰਦੇ ਹੈਗੇ। ਬਾਕੀ ਕੂੜੇ ਦੇ ਢੇਰ ਤਾਂ ਕਿੱਥੇ ਨਹੀਂ ਲੱਗਣੇ ਚਾਹੀਦੇ ਹੈਗੇ।
ਤੇ ਤੁਹਾਨੂੰ ਪੁੱਛ ਲੈਂਦੇ ਆ ਕਿ ਤੁਸੀਂ ਜਿਹੜਾ ਕੂੜਾ ਹੈ ਆਪਣੇ ਘਰ ਦਾ ਜਾਂ ਦੁਕਾਨ ਦਾ, ਕਿੰਨਾ ਚਿਰ ਸਾਂਭ ਕੇ ਰੱਖਦੇ ਹੋ?
ਭਾਜੀ, ਅਸੀਂ ਤਾਂ ਤਕਰੀਬਨ ਅਸੀਂ ਤਾਂ ਆਪਣਾ ਪਰਸਨਲ ਹੀ ਕੂ ਲਾਇਆ ਆ, ਅਤੇ ਦੁਕਾਨ ਦਾ ਤਾਂ ਕੂੜਾ ਹੁੰਦਾ ਨਹੀਂ ਕੋਈ ਵੀ। ਜੇ ਇਹ ਘਰਾਂ ਦਾ ਕੂੜਾ ਹੁੰਦਾ ਹੈਗਾ, ਆਪਾਂ ਪਰਸਨਲ ਆਪਣਾ ਲਾਇਆ ਸਫਾਈ ਵਾਲਾ, ਉਹੀ ਆਉਂਦਾ ਗਾ ਬੰਦਾ ਅਤੇ ਉਹ ਲੈ ਜਾਂਦਾ ਗਾ। ਸਰਕਾਰੀ ਗੱਡੀਆਂ ਤਾਂ ਬੰਦ ਹੋਈ ਆ ਵੀ ਹੈਗੀਆ, ਉਹਨਾਂ ਨੂੰ ਘੱਟੋ ਘੱਟ ਇੱਕ ਮਹੀਨਾ ਲੱਗ ਜਾਣਾ ਹੈਗਾ ਆਉਂਦੇ ਆਉਂਦੇ ਸਰਕਾਰੀ ਗੱਡੀਆਂ ਨੂੰ।
ਹੁਣ ਜੇ ਸ਼ਹਿਰ ਨੂੰ ਆਪਾਂ ਹੀ ਗੰਦਾ ਕਰ ਰਹੇ ਹਾਂ, ਠੀਕ ਹੈ ਨਗਰ ਨਿਗਮ ਨਹੀਂ ਸਮਝ ਰਿਹਾ ਇਸ ਗੱਲ ਨੂੰ, ਹਨਾ, ਨਹੀਂ ਸਮਝ ਰਹੇ, ਪਰ ਲੋਕਾਂ ਨੂੰ ਤੇ ਸਮਝਣਾ ਚਾਹੀਦਾ ਕਿ ਨਹੀਂ ਕਿ ਆਪਣਾ ਸ਼ਹਿਰ ਹੈ ਤੇ ਇਸ ਤਰ੍ਹਾਂ ਢੇਰ ਨਾ ਲਾਈਏ ਜਗ੍ਹਾ ਜਗ੍ਹਾ।
ਤੁਹਾਡੀ ਗੱਲ ਬਿਲਕੁਲ ਠੀਕ ਹੈਗੀ, ਪਰ ਨਾ ਗੱਲ ਹੈਗੀ ਲੋਕੀ ਲੋਕਾਂ ਨੂੰ ਹੁਣ ਆਪਾਂ ਕਿੰਨਾ ਜਣਿਆਂ ਨੂੰ ਕਹਿ ਸਕਦੇ? ਜੇ ਆਪਾਂ ਕਿਸੇ ਨੂੰ ਇੱਕ ਦੋ ਜਣਿਆਂ ਨੂੰ ਕਵਾਂਗੇ ਵੀ ਤਾਂ ਲੜਾਈ ਦਾ ਘਰ ਹੈਗਾ।
ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਕਿਸੇ ਨੂੰ ਕੋਈ ਗੱਲ ਕਰੋ ਤਾਂ ਉਹ ਮਿੰਟ 'ਤੇ ਲੜਨ ਨੂੰ ਪੈਂਦਾ ਹੈਗਾ। ਅਤੇ ਅਸੀਂ ਯਾਨੀ ਕਿ ਕਿਸੇ ਨੂੰ ਕੁਛ ਕਹਿ ਨਹੀਂ ਸਕਦੇ ਹੈਗੇ। ਅਸੀਂ ਆਹ ਆਪਣਾ ਹੈਗਾ ਵੀ ਆਪਣਾ ਚਲੋ ਜਿੰਨਾ ਸਾਫ਼ ਸਫਾਈ ਕਰ ਸਕਦੇ ਆਪੇ ਆਪਣਾ ਕਰ ਲਈਦਾ ਹੈਗਾ। ਬਾਕੀ ਕਿਸੇ ਨੂੰ ਕੁਝ ਅੱਜ ਕੱਲ੍ਹ ਤੁਹਾਨੂੰ ਪਤਾ ਕਹਿ ਨਹੀਂ ਸਕਦੇ, ਅੱਜ ਕੱਲ੍ਹ ਮਾਹੌਲ ਬੜਾ ਖਰਾਬ ਹੈਗਾ।
ਸੋ ਇਹ ਸਨ ਇੱਥੇ ਦੇ ਦੁਕਾਨਦਾਰ, ਇਲਾਕਾ ਵਾਸੀ। ਸੋ ਲੋਕਾਂ ਨੂੰ ਵੀ ਸਮਝਣਾ ਹੋਏਗਾ ਕਿ ਇਸ ਤਰ੍ਹਾਂ ਖਾਲੀ ਜਗ੍ਹਾ ਦੇਖ ਕੇ ਆਪਣੇ ਘਰਾਂ ਚੋਂ ਕੂੜਾ ਲਿਆ ਕੇ ਬਾਹਰ ਸੁੱਟਦੇ ਨੇ। ਘਰਾਂ ਨੂੰ ਸਾਫ਼ ਕਰ ਦੇਣਾ ਤੇ ਸ਼ਹਿਰ ਨੂੰ ਗੰਦਾ ਕਰਨਾ, ਇਹ ਵੀ ਕੋਈ ਸਮਝਦਾਰੀ ਨਹੀਂ। ਸੋ ਲੋਕਾਂ ਨੂੰ ਵੀ ਇਹ ਸਮਝਣਾ ਹੋਵੇਗਾ ਤੇ ਨਗਰ ਨਿਗਮ ਨੂੰ ਵੀ ਸਮਝਣਾ ਹੋਵੇਗਾ ਕਿ ਜਗ੍ਹਾ ਜਗ੍ਹਾ ਤੇ ਕੂੜੇ ਦੇ ਢੇਰ ਲੱਗਣਗੇ ਤੇ ਹੁਣ ਸਫਾਈ ਸ਼ੁਰੂ ਕਰ ਦੇਣੀ ਚਾਹੀਦੀ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.